ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ pinderpal singh ji ਦੇ ਪਾਸੋਂ ਕਥਾ ਨੂੰ ਸਰਵਣ ਕਰਾਂਗੇ, ਜਿਸ ਕਥਾ ਵਿੱਚ ਉਹ ਦੱਸਦੇ ਹਨ ਕਿ ਜਿਹੜੇ ਬੰਦੇ ਵਿੱਚ ਹੰਕਾਰ ਹੁੰਦਾ ਹੈ, ਉਸ ਵਿੱਚ ਕੀ ਕੀ ਬਦਲਾਅ ਹੁੰਦੇ ਹਨ। ਹੰਕਾਰੀ ਬੰਦੇ ਦੀ ਪਛਾਣ ਕਿਵੇਂ ਕਰੀਏ? ਆਓ ਭਾਈ ਸਾਹਿਬ ਰਾਹੀਂ ਇਸ ਕਥਾ ਵਿੱਚ ਜਾਣਦੇ ਹਾਂ ਜੀ।
ਜਿਸ ਕੋ ਰਾਜ ਭਾਗ ਦਿੱਤਾ, ਮਹਾਰਾਜ ਕਹਿੰਦੇ ਜੇ ਉਹ ਬੰਦਾ ਨਿਮਰਤਾ ਵਿੱਚ ਰਹੇ, ਹੰਕਾਰ ਨਾ ਕਰੇ, ਉਸ ਦਾ ਰਾਜ ਭਾਗ ਵੀ ਸਵੀਕਾਰ ਹੈ। ਪਰ ਜੇ ਉਹ ਹੰਕਾਰ ਕਰਦਾ ਹੈ ਤੇ ਗੁਰੂ ਸਾਹਿਬ ਕਹਿੰਦੇ ਨੇ ਉਹਦੀ ਜ਼ਿੰਦਗੀ ਬਸ ਇਸ ਤਰ੍ਹਾਂ ਜਿਵੇਂ ਨਰਕਾਂ ਦਾ ਇੱਕ ਕੁੱਤਾ ਹੈ, ਇਸ ਤੋਂ ਵੱਧ ਕੋਈ ਨਹੀਂ। ਜਿਵੇਂ ਸਾਹਿਬ ਦਾ ਬਚਨ ਹੈ ਕਿ ਸੁਲਤਾਨ ਹੋਵਾਂ ਮੇਲ ਲਸ਼ਕਰ, ਤਖਤ ਰਾਖਾਂ ਪਾਉ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਓ, ਮਤ ਦੇਖ ਭੂਲਾਂ ਵੀਸਰੈ ਤੇਰਾ ਚਿੱਤ ਨਾ ਆਵੈ ਨਾਉ। ਸੁਣਿਓ, ਜਿਸ ਕੈ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ, ਜੋ ਜਾਣੈ ਮੈਂ ਜੋਬਨਵੰਤ। ਝੁਕਦਾ ਨਹੀਂ, ਮੇਰੇ ਕੋਲ ਜਵਾਨੀ ਹੈ। ਜੇ ਤੇਰੇ ਕੋਲ ਇਹਦੇ ਵਿੱਚ ਇਸਤਰੀ ਵੀ, ਇਹਦੇ ਵਿੱਚ ਪੁਰਸ਼ ਵੀ ਹੈ। ਜਵਾਨੀ ਇੱਕ ਆਪਣੇ ਆਪ 'ਚ ਬੜੀ ਵੱਡੀ ਐਨਰਜੀ ਹੈ। ਮੈਨੂੰ ਯਾਦ ਇੱਕ ਗੁਰਮੁਖ ਕਹਿੰਦੇ ਸਨ, ਬੋਲਦਿਆਂ ਹੋਇਆਂ ਕਹਿ ਰਹੇ ਸਨ, ਉਹ ਜਵਾਨੋ ਕਿਹੜੇ ਨਸ਼ੇ 'ਚ ਪੈ ਗਏ ਹੋ, ਜਵਾਨੀ ਤਾਂ ਖੁਦ ਹੀ ਆਪਣੇ ਆਪ 'ਚ ਏਡਾ ਵੱਡਾ ਨਸ਼ਾ, ਇਹਨੂੰ ਸਾਂਭਣ ਦੀ ਜਾਚ ਸਿੱਖ ਲਓ। ਜਿਸ ਬੰਦੇ ਨੂੰ ਜੋਬਨ ਦਾ ਹੰਕਾਰ ਹੋ ਜਾਏ, ਉੱਥੇ ਪਰਮਾਤਮਾ ਵਿਸਰਦਾ ਹੈ। ਹੰਕਾਰੀ ਬੰਦਾ ਇੰਨਾ ਕੁ ਹੋ ਜਾਂਦਾ ਹੈ, ਚਰਨ ਧੂੜ ਦੀ ਗੱਲ ਦੂਰ, ਜੋਬਨ ਵਿੱਚ ਮੱਤਾ ਹੋਇਆ ਬੰਦਾ ਦੂਜੇ ਅੱਗੇ ਝੁਕਣ ਦੀ ਤਾਂ ਗੱਲ ਛੱਡੋ, ਗੁਰੂ ਨਾਨਕ ਸਾਹਿਬ ਕਹਿੰਦੇ ਨੇ ਇੱਥੋਂ ਤੱਕ ਜੋਬਨ ਦੇ ਹੰਕਾਰ ਵਿੱਚ ਪਿਆ ਹੋਇਆ ਬੰਦਾ ਖੂਨ ਦੇ ਰਿਸ਼ਤੇ ਅੱਗੇ ਵੀ ਝੁਕਣ ਲਈ ਤਿਆਰ ਨਹੀਂ ਹੁੰਦਾ। ਕਈ ਜਦੋਂ ਜਵਾਨ ਪੁੱਤਰ ਹੁੰਦਾ ਹੈ ਨਾ, ਖਿਮਾ ਕਰਿਓ, ਕੁਰਾਹੇ ਪਇਓ, ਸੱਕੇ ਪਿਓ ਅੱਗੇ ਵੀ ਅੱਖਾਂ ਕੱਢਦਾ ਹੈ। ਤੇ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਪ੍ਰਮਾਣ ਹੈ, ਬਾਬਾ ਪ੍ਰਿਥੀ ਚੰਦ ਸਾਹਮਣੇ ਬੋਲਦਾ ਹੈ ਤੇ ਗੁਰੂ ਰਾਮਦਾਸ ਨੇ ਉਹਨੂੰ ਬਾਣੀ 'ਚ ਦਰਜ ਕਰ ਦਿੱਤਾ। ਕਹਿਣ ਲੱਗੇ ਤੇਰੇ ਕੋਲ ਦੋ ਚੀਜ਼ਾਂ ਨੇ, ਤੇਰੇ ਕੋਲ ਪੈਸਾ ਹੈ ਤੇ ਤੇਰੇ ਸਰੀਰ ਵਿੱਚ ਜੋਬਨ ਹੈ, ਪਰ ਚੇਤੇ ਰੱਖੀਏ ਕਦੀ ਕਿਸੇ ਦਾ ਸਾਥ ਨਹੀਂ ਦਿੰਦੇ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ, ਜਿਸ ਧਨ ਕਾ ਤੁਮ ਗਰਬ ਕਰਤ ਹੋ ਸੋ ਧਨ ਕਿਸੈ ਨਾ ਆਪ। ਜਿਸ ਬੰਦੇ ਵਿੱਚ ਮਹਾਰਾਜ ਕਹਿੰਦੇ ਨੇ ਜੋ ਜਾਣੈ ਮੈਂ ਜੋਬਨਵੰਤ, ਇਹ ਕਹਿ ਰਿਹਾ ਕਿ ਮੇਰੇ ਤੋਂ ਵੱਧ ਜਵਾਨ ਤੇ ਸੋਹਣਾ ਕੋਈ ਨਹੀਂ। ਗੁਰੂ ਅਰਜਨ ਦੇਵ ਕਹਿੰਦੇ ਨੇ ਇੱਥੇ ਫੋਟੋਆਂ ਲੱਗ ਜਾਣਗੀਆਂ ਤੇਰੀ ਜਵਾਨੀ ਦੀਆਂ, ਸੁਹੱਪਣ ਦੀਆਂ, ਪਰ ਚੇਤੇ ਰੱਖੀ ਜੇ ਪਰਮਾਤਮਾ ਭੁੱਲ ਗਿਆ, ਤੇਰਾ ਅੰਦਰ ਨਹੀਂ ਝੁਕਦਾ, ਤੇ ਤੂੰ ਸਿਰਫ ਇੱਕ ਗੰਦਗੀ ਦੇ ਕੀੜੇ ਤੋਂ ਵੱਧ ਤੇਰੀ ਕੋਈ ਹੈਸੀਅਤ ਨਹੀਂ।
ਜੋ ਜਾਣੈ ਮੈਂ ਜੋਬਨਵੰਤ ਸੋ ਹੋਵਤ ਬਿਸ਼ਟਾ ਕਾ, ਗੰਦਗੀ ਦਾ ਜੰਤ ਕਿਹਾ ਹੈ, ਕੀੜਾ। ਗੁਰੂ ਗ੍ਰੰਥ ਸਾਹਿਬ ਚ ਇੱਕ ਬਚਨ ਹੈ, ਜਿਵੇਂ ਉਹ ਸੁਣਾ ਕੇ ਅੱਗੇ ਤੁਰਨਾ, ਮੈਂ ਨੈਗੇਟਿਵ ਨਹੀਂ ਬੋਲ ਰਿਹਾ, ਪਰ ਮੈਂ ਇੱਕ ਪੱਖ ਰੱਖਣਾ ਪੈਣਾ ਸੀ ਮੈਨੂੰ ਇਹ ਕਿ ਚਰਨਾਂ ਦੀ ਧੂੜ ਤਾਂ ਹੀ ਬਣੇਗਾ ਜੇ ਇਹ ਸਾਰਾ ਜਿਹੜਾ ਸੁਰਤ ਵਿੱਚ ਲਈ ਬੈਠਾ ਮੇਰੇ ਕੋਲ ਆਹ ਕੁਛ ਆਹ ਕੁਛ, ਸਭ ਦਾ ਸਭ ਨੂੰ ਫੂਕਣਾ ਪੈਣਾ ਇਹਨੂੰ। ਸ਼ਲੋਕ ਵਾਰਾਂ ਤੇ ਵਧੀਕ ਜਦੋਂ ਅਸੀਂ ਪੜ੍ਹਨੇ ਹਾਂ, ਗੁਰੂ ਨਾਨਕ ਸਾਹਿਬ ਦੇ ਅੰਮ੍ਰਿਤ ਬਚਨ ਨੇ, ਉਸ ਵਿੱਚ ਪਹਿਲਾ ਸ਼ਲੋਕ ਜਿਹੜਾ ਉਹ ਜੋਬਨ ਦੇ ਹੰਕਾਰ ਦੀ ਵਿਆਖਿਆ ਕਰ ਰਿਹਾ ਹੈ। ਉਹ ਸ਼ਲੋਕ ਹੈ, ਦੋ ਸਖੀਆਂ ਨੇ ਆਪਸ ਵਿੱਚ ਗੱਲਬਾਤ ਕਰਦੀਆਂ ਨੇ। ਤੇ ਮੈਂ ਇਹ ਵੀ ਬੇਨਤੀ ਕਰਾਂ, ਗੁਰਬਾਣੀ ਦਾ ਬਹੁਤ ਸਾਰਾ ਹਿੱਸਾ ਜਿਹੜਾ ਹੈ ਦਰਅਸਲ ਉਹ ਇਸਤਰੀ ਰੂਪ ਵਿੱਚ ਉਚਾਰਨ ਕੀਤਾ ਗਿਆ, ਭਾਵਾਂ ਕਿ ਬਾਣੀ ਦੇ ਉਚਾਰਨ ਕਰਤਾ ਜਿਹੜੇ ਨੂੰ ਸਾਰੇ ਮਰਦ ਜਾਮੇ ਵਿੱਚ ਨੇ, ਭਗਤ ਨੇ, ਭੱਟ ਨੇ, ਗੁਰੂ ਸਾਹਿਬਾਨ ਨੇ, ਪਰ ਉਹ ਇਸਤਰੀ ਰੂਪ ਹੋ ਕੇ ਉਹਨਾਂ ਨੇ ਇਹ ਬਾਣੀ ਉਚਾਰਨ ਕੀਤੀ। ਤੇ ਗੁਰਬਾਣੀ ਨੇ ਇਸ ਗੱਲ ਨੂੰ ਵੀ ਬਿਲਕੁਲ ਸਾਫ਼ ਕਰ ਦਿੱਤਾ ਹੈ ਕਿ ਇਸ ਜਗਤ ਵਿੱਚ ਸਿਰਫ ਮਰਦ ਇੱਕ ਪਰਮਾਤਮਾ ਹੈ, ਬਾਕੀ ਸਾਰੀਆਂ ਉਹਦੀਆਂ ਇਸਤਰੀਆਂ ਨੇ। ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ, ਮਹਾਰਾਜ ਸ਼ਬਦ ਵਰਤੇ ਆ। ਉੱਥੇ ਦੋ ਸਖੀਆਂ ਨੇ, ਇਹਦੇ ਬਾਹਰ ਮੁਖੀ ਅਰਥ ਕਰਾਂਗੇ, ਫਿਰ ਅੰਦਰ ਅੰਦਰੂਨੀ ਅੰਤਰੀਵ ਅਰਥ ਨੇ। ਇੱਕ ਸਹੇਲੀ ਪੁੱਛਦੀ ਹੈ ਕਿ ਤੂੰ ਕਿੰਨੀ ਬੇਅਦਬੀ, ਕਿੰਨੇ ਬੇਅਦਬ ਹੋ ਗਈ ਹੈ, ਤੂੰ ਆਪਣੀ ਸੱਸ ਅੱਗੇ ਕਿਉਂ ਨਹੀਂ ਝੁਕਦੀ, ਮੱਥਾ ਕਿਉਂ ਨਹੀਂ ਟੇਕਦੀ? ਹੁਣ ਇਹ ਨਹੀਂ ਰਿਹਾ, ਯਾਦ ਰੱਖਿਓ, ਪਹਿਲਾਂ ਸੀ। ਮੈਨੂੰ ਯਾਦ ਹੈ ਕਿ ਸਾਡੇ ਘਰਾਂ 'ਚ ਸਾਡੀ ਮਾਂ, ਸਾਡੀ ਬੀਬੀ ਜਦੋਂ ਬਾਹਰ ਆਉਣਾ, ਉਹਨਾਂ ਨੇ ਆਪਣੇ ਪੱਲੇ ਨਾਲ ਆਪਣੀ ਸੱਸ ਦੇ ਪੈਰਾਂ ਨੂੰ ਛੂਹਣਾ ਤੇ ਆਪਣੇ ਮੱਥੇ ਤੇ ਲਾਣਾ, ਇਸ ਤਰ੍ਹਾਂ ਹੁੰਦਾ ਰਿਹਾ। ਹੁਣ ਨਹੀਂ, ਹੁਣ ਨਾ ਤਾਂ ਝੁਕਣ ਵਾਲਾ ਅੱਧਾ ਕੰਮ ਤੇ ਅਸੀਂ ਨਿਬੇੜ ਦਿੱਤਾ। ਕਥਾ ਵਾਲੇ ਉਹ ਮੱਥਾ ਨਾ ਟੇਕਿਓ, ਗੁਰੂ ਤੋਂ ਬਿਨਾਂ ਕਿਸੇ ਨੂੰ ਮੱਥਾ ਨਹੀਂ ਟੇਕਣਾ, ਉਹ ਤੁਸੀਂ ਮਰ ਜਾਓਗੇ, ਡੁੱਬ ਜਾਓਗੇ। ਇਸ ਤੋਂ ਹੀ ਅਗਲਾ ਕਹਿੰਦਾ ਪਹਿਲੀ ਤਿਆਰ ਹੁੰਦਾ, ਛੱਡ ਪਰਾਂ, ਕਥਾ ਵਾਲਾ ਕਹਿੰਦਾ ਸੀ। ਮੈਂ ਕਹਿੰਦਾ ਗੁਰੂ ਜਾਣ ਕੇ ਨਮਸਕਾਰ ਕਰਨੀ ਤੇ ਵੱਡਿਆਂ ਦਾ ਅਦਬ ਕਰਨਾ, ਦੋਨਾਂ 'ਚ ਬੜਾ ਫਰਕ ਜੇ। ਇੱਕ ਬਜ਼ੁਰਗ ਬੰਦਗੀ ਕਰਨ ਵਾਲਾ ਹੈ, ਜੇ ਸਾਡਾ ਅੰਦਰ ਉਹਦੇ ਅੱਗੇ ਝੁਕਿਆ ਹੀ ਨਹੀਂ, ਅਸੀਂ ਇੰਨਾ ਕੁ ਕਿੱਲਾ ਕੰਨ ਧੌਣ 'ਚ ਠੁੱਕਿਆ ਪਿਆ, ਮੈਂ ਨਹੀਂ ਝੁਕਦਾ, ਗੁਰੂ ਤੋਂ ਬਿਨਾਂ ਕਿਸੇ ਦੀ ਪਰਵਾਹ ਨਹੀਂ ਕਰਦਾ। ਤੇ ਗੁਰੂ ਤਾਂ ਕਹਿੰਦਾ ਹੈ, ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ। ਮੇਰੀ ਬੇਨਤੀ ਉਹਨਾਂ ਦੇ ਚਰਨਾਂ ਦੀ ਧੂੜ ਦੇ ਦੇ।
ਖੈਰ, ਮੈਂ ਵਿਸ਼ੇ ਤੇ ਰਹਾਂਗਾ। ਉਹ ਪੁੱਛਦੀ, ਤੂੰ ਬੇਅਦਬ ਕਿਉਂ ਹੋ ਗਈ? ਤੂੰ ਆਪਣੀ ਸੱਸ ਅੱਗੇ ਝੁੱਕ ਕੇ ਕਿਉਂ ਨਹੀਂ ਨਮਸਕਾਰ ਕਰਦੀ? ਅੱਗੋਂ ਉੱਤਰ ਦਿੰਦੀ, ਕਹਿਣ ਲੱਗੀ, ਇਹ ਬੁੱਢੜੀ, ਇਹ ਬਜ਼ੁਰਗ ਮਾਈ, ਮੈਂ ਕੀ ਕਰਾਂ ਮੇਰੇ ਜੋਬਨ ਦਾ, ਚਲੋ ਤੁਸੀਂ ਲਫ਼ਜ਼ ਮੇਰੇ ਸਮਝ ਜਾਓਗੇ ਜਿਹੜੇ ਪੰਜਾਬੀ ਸ਼ਬਦ ਨੇ ਜੀ, ਮੇਰੇ ਜੋਬਨ ਦਾ ਇੰਨਾ ਕੁ ਭਾਰ ਹੈ, ਇਸ ਬੁੱਢੀ ਅੱਗੇ ਮੈਂ ਨਹੀਂ ਝੁਕ ਸਕਦੀ। ਅੱਗੋਂ ਗੁਰਮੁਖ ਸਖੀ ਕਹਿੰਦੀ ਹੈ, ਸੁਣ ਨੀ ਕੁੜੀਏ ਭੈਣੇ, ਜਿਸ ਜਵਾਨੀ ਦਾ ਤੂੰ ਹੰਕਾਰ ਕਰਨੀ ਹੈ, ਇੱਕ ਦਿਨ ਸੁਆਹ ਹੋ ਜਾਣੀ। ਤੂੰ ਝੁਕਣਾ ਨਹੀਂ ਜਾਣਦੀ ਨਾ। ਜਿਸ ਜੋਬਨ ਦਾ ਤੂੰ ਹੰਕਾਰ ਕਰਨੀ ਹੈ, ਇਹਨੇ ਇੱਕ ਦਿਨ ਮਿੱਟੀ ਹੋ ਜਾਣਾ। ਕਿਉਂ? ਕਹਿਣ ਲੱਗੇ, ਤੇ ਤਾਂ ਕੱਚ ਦਾ ਭਾਂਡਾ ਹੈ, ਇੱਥੇ ਤਾਂ ਉਹ ਕਿਲੇ ਜਿਹੜੇ ਪੱਕੇ ਚੂਨੇ ਨਾਲ ਪਹਾੜਾਂ ਵਰਗੇ ਅਡੋਲ ਸਨ, ਸਦੀਆਂ ਰਹਿਣ ਦੇ ਬਾਵਜੂਦ ਵੀ ਅੱਜ ਕਿਰ ਕਿਰ ਕੇ ਮਿੱਟੀ ਦਾ ਰੂਪ ਹੋ ਗਏ। ਤੂੰ ਜੋਬਨ ਦਾ ਹੰਕਾਰ ਕੀ ਕਰਨੀ, ਇੱਕ ਦਿਨ ਤੂੰ ਵੀ ਮਿੱਟੀ ਹੋ ਜਾਣਾ ਹੈ। ਮਹਾਰਾਜ ਦਾ ਸ਼ਬਦ ਹੈ, ਉਤੰਗੀ ਪਇਹੋਰੀ ਗਹਿਰੀ ਗੰਭੀਰੀ। ਚਾਰ ਸ਼ਬਦ ਵਰਤੇ। ਉਤੰਗੀ ਦਾ ਅਰਥ ਉੱਤਾ ਕੱਦ, ਪਇਹੋਰੀ, ਪੈ ਦਾ ਅਰਥ ਦੁੱਧ, ਉਤੰਗੀ ਪਇਹੋਰੀ ਗਹਿਰੀ ਗੰਭੀਰੀ, ਸਸੁਰ ਸੁਈਆ ਕਿਵ ਕਰੀ ਨਿਵਨ ਨਾ ਜਾਏ ਥਣੀ। ਫਿਰ ਬੇਨਤੀ ਸੁਣੋ, ਬੜੇ ਸੌਖੇ ਅਰਥ ਹੈ। ਸਸੁਰ ਸੁਈਆ, ਸੁਈਆ ਦਾ ਅਰਥ ਮੱਥਾ। ਸਸੁਰ ਸੁਈਆ ਕਿਵ ਕਰੀ ਨਿਵਨ ਨਾ ਜਾਏ ਥਣੀ। ਅੱਗੋਂ ਸਖੀ ਕਹਿੰਦੀ ਹੈ, ਗੱਚ ਜੇ ਲੱਗਾ ਗਿੜਵੜੀ ਸਖੀਏ ਧੌਲ ਹਰੀ। ਜਿਹੜੇ ਪੱਕੇ ਸੋਨੇ ਪਲਸਤਰ ਨਾਲ ਕਿਲੇ ਬਣੇ ਸਨ, ਉਹ ਵੀ ਮਿੱਟੀ ਹੋ ਗਿਆ, ਤੂੰ ਕਾਹਦਾ ਹੰਕਾਰ ਪਈ ਕਰਨੀ ਹੈ? ਗੱਚ ਜੇ ਲੱਗਾ ਗਿੜਵੜੀ ਸਖੀਏ ਧੌਲ ਹਰੀ, ਸੇ ਭੀ ਢਹਿੰਦੇ ਡਿਠ ਮੈਂ। ਮੈਂ ਅੱਖਾਂ ਨਾਲ ਉਹ ਕਿਰਦੇ ਹੋਏ, ਡਿੱਗਦੇ ਹੋਏ, ਤਬਾਹ ਹੋਏ ਦੇਖਿਆ। ਮੁੰਦ ਨਾ ਗਰਬ ਥਣੀ, ਤੂੰ ਆਪਣੀ ਜਵਾਨੀ ਦਾ ਹੰਕਾਰ ਮਤ ਕਰ। ਇਹਨੂੰ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਯਾਦ ਰੱਖੋ, ਜੋ ਜਾਣੈ ਮੈਂ ਜੋਬਨਵੰਤ, ਸੋ ਹੋਵਤ ਬਿਸ਼ਟਾ ਕਾ ਜੰਤ। ਕਬੀਰ ਗਰਬ ਨਾ ਕੀਜੀਐ, ਚਾਮ ਲਪੇਟੇ ਹਾਡ, ਹੈਵਰ ਉੱਪਰ ਛਤਰ ਧਰ, ਤੇ ਫੁਨ ਧਰਨੀ ਗਾਢ। ਮਹਾਰਾਜ ਕਹਿੰਦੇ ਆ, ਕਬੀਰ ਗਰਬ ਨਾ ਕੀਜੀਐ, ਦੇਹੀ ਦੇਖ ਸੁਰੰਗ, ਆਜ ਕਾਲ ਤਜ ਜਾਓਗੇ ਜਿਉ ਕਾਂਚੁਰੀ ਭੁਯੰਗ। ਜਿਵੇਂ ਸੱਪ ਆਪਣੀ ਕੁੰਝ ਛੱਡਦਾ ਹੈ। ਤੇ ਵੇਖੋ, ਬੰਦਾ ਮੰਨਦਾ ਨਾ, ਜ਼ੋਰ ਯਾਰ ਲਾਂਦਾ, ਟਾਕੀਆਂ ਟੁਕੀਆਂ ਲਾਂਦਾ, 4 ਸਾਲ ਹੋਰ ਨਿਕਲ ਜਾਣ। ਟਾਕੀਆਂ ਲਾਣੀ ਹੈ ਨਾ, ਸਭ ਤੋਂ ਮਹਿੰਗਾ ਚਮੜੀ ਨੂੰ ਟਾਕੀ ਲਾਣੀ ਹੈ ਅੱਜ ਕੱਲ੍ਹ। ਇਸ ਦੁਨੀਆ 'ਚ ਸਭ ਤੋਂ ਮਹਿੰਗੀ ਚੀਜ਼ ਹੈ। ਵਾਹਿਗੁਰੂ ਮੈਨੂੰ ਬਖਸ਼ ਦੇ, ਅੱਜ ਮੈਂ ਕਦੀ ਖੱਬੇ ਸੱਜੇ ਨਹੀਂ ਕੋਈ ਬੋਲਿਆ, ਮੇਕਅਪ ਦਾ ਸਮਾਨ ਸਭ ਤੋਂ ਮਹਿੰਗਾ। ਟਾਕੀਆਂ ਲਾਂਦਾ ਬੰਦਾ ਨਾ, 4 ਦਿਨ ਹੋਰ ਨਿਕਲ ਜਾਣ। ਰਵਿਦਾਸ ਸਾਹਿਬ ਨੇ ਇੱਕ ਸ਼ਬਦ ਵਰਤਿਆ, ਇੱਕ ਤਾਂ ਉਹ ਬਾਣੀ 'ਚ ਕਹਿੰਦੇ ਆ ਵੀ ਮੇਰੀ ਜਿਹੜੀ ਜਾਤ ਹੈ, ਮੈਂ ਮਰੇ ਪਸ਼ੂ ਢੋਨਾ, ਮੇਰੀ ਜਾਤ ਕੁੱਟ ਬਾਂਢਲਾ, ਢੋਰ ਢਵੰਤਾ ਨਿਤੈ ਬਨਾਸੀ ਆਸ ਪਾਸਾ। ਕਹਿੰਦੇ ਨੇ ਮੇਰੇ ਬਜ਼ੁਰਗ ਵੀ, ਮੇਰੀ ਕੁੱਲ ਵੀ, ਮੇਰਾ ਪੁਸ਼ਤੈਨੀ ਕਿੱਤਾ ਹੀ ਇਹ ਵੇ, ਮਰੇ ਪਸ਼ੂ ਢੋਨਾ, ਚਮੜਾ ਲਾਹਨਾ, ਚਮੜਾ ਸੁਕਾਨਾ, ਜੁੱਤੀਆਂ ਗੰਢਣਾ। ਤੇ ਇੱਕ ਦਿਨ ਪਾਠ ਕਰਦੇ ਇੱਕ ਬਚਨ ਆਉਂਦਾ ਹੈ, ਕਹਿੰਦੇ ਕਿ ਚਮਰੱਟਾ ਗਾਂਠ ਨਾ ਜਾਨੀ, ਸਭ ਲੋਕ ਗਠਾਵੇਂ ਪਨਹੀ। ਵੀ ਕੀ ਕੀ ਕਰ ਦਿੱਤਾ। ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਆ, ਭਗਤ ਭਗਤ ਜਗ ਵੱਜਿਆ ਚੌ ਚੱਕਾਂ ਦੇ ਵਿੱਚ ਚਮਰੇਟਾ, ਪਾਣਾ ਗੰਢੈ ਰਾਹ ਵਿੱਚ, ਕੁਲਾ ਢੋਰ ਟੋਏ ਧਰਮ ਸਮੇਟਾ। ਕਹਿੰਦੇ ਨੇ ਕੁੱਲ ਦਾ ਧਰਮ ਹੈ, ਕੁਲਾ ਧਰਮ ਟੋਏ ਢੋਰ ਸਮੇਟਾ, ਇਹ ਪਾਣਾ ਰਸਤੇ ਜੁੱਤੀਆਂ ਗੰਢਦਾ। ਮਹਾਂਪੁਰਖ ਕਹਿੰਦਾ ਨਹੀਂ, ਚਮਰੱਟਾ ਗੰਠ ਨਾ ਜਾਨੀ, ਲੋਕ ਠਾਵੇਂ ਪਨਹੀ, ਆਰ ਨਹੀਂ ਦੇ ਤੋਪੋ, ਨਹੀਂ ਰਾਂਬੀ ਠਾਉ ਰੋਪੋ, ਲੋਕ ਗੰਠ ਗੰਠ ਖਰਾ ਬਗੂਚਾ, ਹੋ ਬਿਨ ਗੰਠ ਹੈ ਜਾਏ ਪਹੁੰਚਾ। ਕਮਾਲ ਹੋ ਗਈ ਜੀ, ਇਹ ਆਪਸ ਚ ਕਿਉਂ ਕੱਟ ਕਰ ਰਹੀ ਗੱਲ? ਅਸਲ ਚ ਉੱਥੇ ਭਗਤ ਜੀ ਕਹਿੰਦੇ ਹੋ ਲੋਕੋ, ਇਸ ਮੈਂ ਤਾਂ ਲੋਕਾਂ ਦੇ ਪੈਰਾਂ ਦੀਆਂ ਜੁੱਤੀਆਂ ਗੰਢਣਾ ਵਾਂ ਵੀ 4 ਦਿਨ ਹੋਰ ਕੱਢ ਦੇ, 4 ਦਿਨ ਹੋਰ ਕੱਢ ਦੇ। ਕਹਿੰਦੇ ਨੇ ਇਹ ਸਰੀਰ ਵੀ ਜੁੱਤੀ ਹੈ, ਚਮੜੀ ਦੀ ਤਰ੍ਹਾਂ ਚਮੜੀ ਹੈ, ਇਹ ਜੁੱਤੀ ਹੈ। ਸੱਚੀ ਮੁੱਚੀ ਲੋਕੀ ਇਹੀ ਜ਼ੋਰ ਲਾਈ ਜਾਂਦੇ ਆ, 4 ਦਿਨ ਹੋਰ ਕਿਤੇ ਦੇਹ ਕੱਢ ਜਾਏ। ਕਹਿੰਦੇ ਨੇ ਲੋਕੋ ਮਰ ਚੱਲਿਓ ਜੁੱਤੀਆਂ ਗੰਢ ਗੰਢ ਕੇ, ਇਹਦਾ ਸਫ਼ਰ ਹੀ ਕਰ ਲਓ। ਉੱਥੇ ਮੋਹ ਦੀ ਗੱਲ ਕੀਤੀ। ਮੈਂ ਫਿਰ ਬੇਨਤੀ ਕਰਾਂਗਾ ਕਿ ਮਹਾਰਾਜ ਨੇ ਕਿਹਾ, ਜਿਸ ਕਾ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ, ਜੋ ਜਾਣੈ ਮੈਂ ਜੋਬਨਵੰਤ, ਸੋ ਹੋਵਤ ਬਿਸ਼ਟਾ ਕਾ ਜੰਤ। ਆਪਸ ਕੋ ਕਰਮਵੰਤ ਕਹਾਵੈ। ਜਿਹੜਾ ਇਹ ਕਹਿਣਾ ਸ਼ੁਰੂ ਕਰਦਾ ਮੈਂ ਬੜਾ ਚੰਗੇ ਕਰਮ ਕਰਨਾ, ਸੁਣੋ ਇਸ ਬੇਨਤੀ ਨੂੰ, ਇਹ ਬੜਾ ਖਤਰਨਾਕ ਕੰਮ ਜੇ, ਕਿਉਂਕਿ ਧਰਮ ਇਹ ਸਿਖਾਉਂਦਾ ਵੀ ਚੰਗੇ ਕਰਮ ਕਰ, ਤੂੰ ਚੰਗਾ ਬਣ। ਜਿਹੜਾ ਬੰਦਾ ਪਤਿਤ ਕਰਮ ਕਰ ਰਿਹਾ ਹੈ, ਵਾਹਿਗੁਰੂ ਮੈਂ ਸ਼ਬਦ ਵਰਤਣ ਲੱਗਾ, ਉਸ ਬੰਦੇ ਦੀ ਗੁੰਜਾਇਸ਼ ਹੈ ਕਿ ਪਲਟ ਕੇ ਦੁਬਾਰਾ ਸ਼ੁਭ ਕਰਮੀ ਬਣ ਜਾਏ, ਤੇ ਜਿਹੜਾ ਸ਼ੁਭ ਕਰਮ ਕਰਕੇ ਹੰਕਾਰੀ ਆ ਗਿਆ, ਉਹਦੇ ਲਈ ਰਸਤਾ ਬੰਦ ਲੱਗਦਾ ਪਿਆ ਹੈ, ਕਿਉਂਕਿ ਉਹਨੂੰ ਆਪਣੀ ਕਰਮਵੰਤ ਹੈ ਨਾ। ਇਹਨੂੰ ਬਾਣੀ ਚੋਂ ਦੇਖੋ ਜੀ, ਤੀਰਥ ਵਰਤ ਅਰ ਦਾਨ ਕਰ, ਇਹ ਕਰਮਵੰਤ ਹੈ। ਇਸ਼ਨਾਨ ਵੀ ਕੀਤਾ, ਦਾਨ ਪੁੰਨ ਵੀ ਕੀਤਾ। ਮਨ ਮੈਂ ਧਰੈ ਗੁਮਾਨ, ਨਾਨਕ ਨੇਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ, ਜਿਵੇਂ ਹਾਥੀ ਦਾ ਇਸ਼ਨਾਨ ਹੈ। ਇੱਥੇ ਹੈ ਆਪਸ ਕੋ ਕਰਮਵੰਤ ਕਹਾਵੈ, ਜਨਮ ਮਰੈ ਬੋ ਜੋਨ ਪਰਮਾਵੈ। ਉਹ ਜਨਮਾਂ ਜਨਮਾਂਤਰਾਂ ਵਿੱਚ ਭਟਕਦਾ ਰਹਿੰਦਾ ਹੈ, ਜੂਨਾਂ ਵਿੱਚ ਭਟਕਦਾ ਰਹਿੰਦਾ ਹੈ। ਜਿਹੜਾ ਇਨਸਾਨ ਇਸ ਗੱਲ ਦੇ ਹੰਕਾਰ ਜੀਂਦਾ ਹੈ ਕਿ ਮੇਰੇ ਤੋਂ ਚੰਗਾ ਤਾਂ ਸ਼ੁਭ ਕਰਮੀ ਹੈ ਹੀ ਕੋਈ ਨਹੀਂ, ਮੈਂ ਬੜਾ ਨਿਤਨੇਮੀ, ਇਹਦੇ ਪੱਲੇ ਕੁਛ ਨਹੀਂ। ਗੁਰਮੁਖੋ, ਅੱਜ ਇਸ ਤੁਕ ਨੂੰ ਜੇ ਸਿੱਖਾਂ 'ਚ ਘਟਾ ਕੇ ਦੇਖੋ ਨਾ, ਤੁਸੀਂ ਸੋਸ਼ਲ ਮੀਡੀਆ ਦੇਖ ਲਓ, ਦੂਜਾ ਤੀਜਾ ਕੋਈ ਦੇਖੋ, ਸਭ ਤੋਂ ਜ਼ਿਆਦਾ ਜ਼ੋਰ ਇਹ ਲੱਗਾ ਮੈਂ ਚੰਗਾ ਵਾਂ, ਇਹ ਬੰਦਾ ਅੱਤ ਦਾ ਮਾੜਾ ਹੈ। ਤੇ ਗੁਰੂ ਗ੍ਰੰਥ ਸਾਹਿਬ ਤਾਂ ਕਹਿੰਦੇ ਨੇ ਵੀ ਇਹੋ ਜਿਹੇ ਬੰਦੇ ਜੰਮਦੇ ਤੇ ਮਰਦੇ ਰਹਿੰਦੇ ਆ। ਸ਼ੁਭ ਕਰਮਾਂ ਦਾ ਇਹੀ ਬਾਬਾ ਜੀ ਨੇ ਕਿਹਾ, ਹਮ ਵੱਡ ਕਬ ਕੁਲੀਨ ਹਮ ਪੰਡਿਤ, ਇਹ ਕਰਮਵੰਤ ਹੈ। ਮੈਂ ਵਿਦਵਾਨ ਖਾਂ, ਮੈਂ ਕਵੀ ਖਾਂ, ਮੈਂ ਧਨਾਢ ਖਾਂ, ਮੈਂ ਸਿਮਰਨ ਕਰਨ ਵਾਲਾ ਖਾਂ। ਹਮ ਵੱਡ ਕਬ ਕੁਲੀਨ ਹਮ ਪੰਡਿਤ, ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬੈ ਨਾ ਨਾਸੀ। ਇਹ ਚ ਕੋਈ ਚੋਰੀ ਦਾ ਜ਼ਿਕਰ ਨਹੀਂ, ਕੋਈ ਯਾਰੀ ਦਾ ਜ਼ਿਕਰ ਨਹੀਂ, ਇਸ ਵਿੱਚ ਸਾਰੇ ਸ਼ੁਭ ਕਰਮ ਨੇ। ਮੈਂ ਕਵੀ ਖਾਂ, ਮੈਂ ਪੰਡਿਤ ਖਾਂ, ਮੈਂ ਗਿਆਨੀ ਖਾਂ, ਮੈਂ ਗੁਣੀ ਖਾਂ, ਮੈਂ ਦਾਨੀ ਖਾਂ, ਮੈਂ ਸੂਰਮਾ ਖਾਂ। ਮਹਾਰਾਜ ਨੇ ਦੋ ਤੁਕਾਂ 'ਚ ਸਾਰੇ ਕਰਮਵੰਤ ਗਣ ਦਿੱਤੇ। ਤੇ ਜਿਹੜਾ ਬੰਦਾ ਇਹ ਕਰਮ ਕਰਕੇ ਹੰਕਾਰ ਕਰਦਾ, ਉਹਦਾ ਬਣੇਗਾ ਕੀ? ਆਪਸ ਕੋ ਕਰਮਵੰਤ ਕਹਾਵੈ, ਜਨਮ ਮਰੈ ਬਹੁ ਜੋਨ ਪਰਮਾਵੈ। ਜੰਮਦਾ ਤੇ ਮਰਦਾ ਰਹਿੰਦਾ ਹੈ। ਪਰ ਜੇ ਬੰਦਾ ਕਰਮਵੰਤ ਹੋ ਕੇ ਨਿਮਰਤਾ ਵਿੱਚ ਰਹੇ, ਫਿਰ ਦੇਖੋ ਕਿੰਨਾ ਕੁ ਭਾਗ ਲੱਗਦਾ ਹੈ। ਫਿਰ ਬੇਨਤੀ ਸੁਣੋ, ਫਿਰ ਅਗਲੀ ਤੁਕ ਕਿ ਧਨ ਭੂਮ ਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਜ਼ਮੀਨ ਦਾ, ਦੌਲਤ ਦਾ, ਆਪਣੇ ਬਿਜ਼ਨਸ ਦਾ, ਮਹਾਰਾਜ ਕਹਿੰਦੇ ਜਿਹੜਾ ਬੰਦਾ ਹੰਕਾਰ ਕਰਦਾ ਹੈ ਉਹ ਮੂਰਖ ਵੀ ਹੈ, ਅੰਨ੍ਹਾ ਵੀ ਤੇ ਅਗਿਆਨੀ ਵੀ ਹੈ। ਨਾਲ ਸ਼ਬਦ ਵਰਤਿਆ, ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਸਾਵੈ। ਜਿਹਦੇ ਤੇ ਤੇਰੀ ਕਿਰਪਾ ਹੋਵੇ ਤੈਨੂੰ ਹਿਰਦੇ, ਵੇਖੋ ਇਹ ਸ਼ਬਦ ਇੱਥੇ ਸਰੀਰ ਨਹੀਂ ਵਰਤਿਆ। ਮੈਂ ਅੱਗੇ ਤੁਹਾਨੂੰ ਕਿਹਾ ਕਿ ਕਈ ਵਾਰੀ ਸਰੀਰ ਨਿਮਰਤਾ ਵਿੱਚ ਝੁਕਣ ਵਾਲਿਆਂ ਦੀ ਰੀਸ ਕਰ ਲੈਂਦਾ ਹੈ, ਪਰ ਇੱਥੇ ਗੁਰਦੇਵ ਨੇ ਅੰਦਰ ਦਾ ਸ਼ਬਦ ਲਿਆ, ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਸਾਵੈ, ਨਾਨਕ ਇਹਾਂ ਮੁਕਤ ਆਗੈ ਸੁਖ ਪਾਵੈ। ਜਿਸ ਦੇ ਹਿਰਦੇ 'ਚ ਗਰੀਬੀ ਵਸ ਜਾਏ। ਇੱਕ ਉਦਾਹਰਨ ਮੈਂ ਆਪ ਜੀ ਨੂੰ ਦੇ ਦੇਣਾ। ਨਿਮਰਤਾ ਹੋਣੀ ਜ਼ਰੂਰੀ ਹੈ, ਪਰ ਨਿਮਰਤਾ ਤੇ ਹੀਣਤਾ 'ਚ ਦੋਨਾਂ 'ਚ ਬੜਾ ਫਰਕ ਜੇ। ਹੀਣਤਾ ਤੇ ਨਿਮਰਤਾ ਦੋ ਸ਼ਬਦ ਨੇ।